ਭਾਈ, ਥੋੜੀ ਜਾਣਕਾਰੀ ਦੇ ਦਿਓ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਸ਼ਲ, ਫਾਇਰ ਆਫੀਸਰ ਪਟਿਆਲਾ।
ਇਹ ਸਰ, ਜਿਹੜੀ ਅੱਗ ਲੱਗੀ ਹੈ, ਕਿਸ ਘਰ ਦੇ ਵਿੱਚ ਹੈ, ਕੀ ਹੋਇਆ ਇੱਥੇ?
ਤੇ ਸਾਨੂੰ ਕੰਟਰੋਲ ਰੂਮ ਤੇ ਸੂਚਨਾ ਮਿਲੀ ਸੀ ਅ, ਦੋ ਵੱਜ ਕੇ ਚਾਲੀ ਕੁ ਮਿੰਟ ਤੇ ਅ, ਅਰਨਾ ਵਰਨਾ ਚੌਂਕ ਦੋ ਪਾਰਕਾਂ ਦੇ ਸਾਹਮਣੇ ਘਰ ਵਿੱਚ ਅੱਗ ਲੱਗੀ ਹੋਈ ਹੈ। ਅਸੀਂ ਤੁਰੰਤ ਫੌਰੀ ਤੌਰ ਤੇ ਸਾਡੀ ਟੀਮਾਂ ਰਵਾਨਾ ਹੋਈਆਂ ਤੇ ਮੌਕੇ ਤੇ ਅਸੀਂ ਪਹੁੰਚ ਗਏ। ਸਾਡੇ ਆਉਣ ਤੋਂ ਪਹਿਲਾਂ ਉੱਥੇ ਇੱਕ ਅ, ਸਿਲੰਡਰ ਬਲਾਸਟ ਹੋਇਆ ਹੋਇਆ ਸੀ ਘਰ 'ਚ ਤੇ ਉਹ ਦੀਵਾਰਾਂ ਵੀ ਗਿਰੀਆਂ ਹੋਈਆਂ ਸੀਗੀਆਂ। ਆ ਕੇ ਅਸੀਂ ਅੱਗ- ਅੱਗ ਲੱਗੀ ਹੋਈ ਸੀ, ਅੱਗ ਕੰਟਰੋਲ ਕੀਤੀ ਸਾਡੀ ਟੀਮ ਨੇ ਤੁਰੰਤ।
ਘਰ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ ਹੈ, ਕੋਈ ਦੁਰਘ- ਅ, ਘਾਇਲ ਨਹੀਂ ਹੋਇਆ ਕੋਈ, ਅ, ਕਿਸੇ ਦੀ ਇੰਜਰਡ ਨਹੀਂ ਹੈ, ਕੋਈ ਕੈਜੂਅਲਟੀ ਨਹੀਂ ਹੈ। ਪਰ ਮਾਲੀ ਨੁਕਸਾਨ ਦੀ ਗੱਲ ਹੈ, ਮਕਾਨ 'ਚ ਬਲਾਸਟ ਹੋਇਆ ਤਾਂ ਉਹਦੇ ਨਾਲ ਦੀਵਾਰਾਂ ਉਹਦੀਆਂ ਹਿੱਲੀਆਂ, ਬਿਲਡਿੰਗ ਨੂੰ ਬਹੁਤ ਜ਼ਿਆਦਾ ਡੈਮੇਜ ਹੈ ਤੇ ਤੰਗ ਗਲੀ 'ਚ ਹੋਣ ਕਾਰਨ ਮੈਂ ਅ, ਅ, ਆਂਢੀ ਗੁਆਂਢੀ ਨੂੰ ਰਿਕੁਐਸਟ ਕਰ ਰਿਹਾ ਵੀ ਬਿਲ- ਆ- ਆਸੇ ਪਾਸੇ ਨਾ ਜਾਓ, ਕਿਉਂਕਿ ਉਹ ਕਦੀ ਵੀ ਗਿਰ ਸਕਦੀ ਹੈ ਬਿਲਡਿੰਗ।
ਅੱਛਾ ਸਰ, ਘਰ ਦੇ ਵਿੱਚ ਹੋਰ ਵੀ ਸਿਲੰਡਰ ਮੌਜੂਦ ਨੇ? ਜਿਸ ਤਰ੍ਹਾਂ ਇੱਕ ਸਿਲੰਡਰ ਤੁਸੀਂ ਫਟਿਆ।
ਤੇ ਸਾਡੀ ਟੀਮ ਇੰਸਪੈਕਸ਼ਨ ਕਰ ਰਹੀ ਹੈ, ਹਾਲੇ ਅਸੀਂ ਅੱਗ ਕੰਟਰੋਲ ਕਰਕੇ ਹਟੇ, ਸਾਡੀ ਟੀਮ ਇੰਸਪੈਕਸ਼ਨ ਕਰ ਰਹੀ ਹੈ, ਜਿਸ ਤਰ੍ਹਾਂ ਵੀ ਇੰਸਪੈਕਸ਼ਨ 'ਚ ਮਿਲਦਾ ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਜਿਸ ਤਰ੍ਹਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਤਾਰਾਂ ਵਗੈਰਾ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਬਿਜਲੀ ਦੀਆਂ ਔਰ ਇਹ ਆਹ ਦੀਵਾਰਾਂ ਗਿਰੀਆਂ ਹੋਈਆਂ ਨਜ਼ਰ ਆ ਰਹੀਆਂ ਘਰ ਦੀਆਂ, ਤੇ ਕੀ ਕਿੰਨਾ ਕੁ ਨੁਕਸਾਨ ਹੋਇਆ?
ਸਰ ਅ, ਸ- ਸਿਲੰਡਰ ਜਦ ਬਲਾਸਟ ਹੋਇਆ, ਤੁਸੀਂ ਬਲਾਸਟ ਹੋਇਆ ਦੇਖਿਆ ਸੀ ਸਿਲੰਡਰ ਤੁਹਾਡੇ ਅ, ਆਪਣੇ ਪ੍ਰੈਸ ਭਾਈਆਂ ਨੇ, ਅ, ਤਾਂ ਸਿਲੰਡਰ ਜਦ ਬਲਾਸਟ ਹੁੰਦਾ ਤਾਂ ਉਹਦਾ ਕੋਈ ਪਤਾ ਨਹੀਂ ਹੁੰਦਾ ਉਹ ਕਿਸ ਪਾਸੇ ਨੂੰ ਨਿਕਲ ਜਾਂਦਾ। ਉਹ ਸਰ, ਕਾਰਨ ਨਾਲ ਇੰਸਪੈਕਸ਼ਨ ਕਰਾਂਗੇ ਅਸੀਂ, ਤੁਰੰਤ ਤਾਂ ਨਹੀਂ ਪਤਾ ਲੱਗ ਸਕਦਾ, ਕਾਰਨ ਦੇਖਦੇ ਹਾਂ ਅਸੀਂ।
ਕਾਰਨ ਨਹੀਂ ਪਤਾ ਲੱਗਿਆ? ਹੂੰ। ਉਹ ਕੋਈ ਅੱਗ ਵਗੈਰਾ ਵੀ ਲੱਗੀ ਸੀ ਘਰ 'ਚ?
ਅੱਗ ਲੱਗੀ ਹੋਈ ਸੀ ਜੀ।
ਕਿੰਨੀਆਂ ਕੁ ਗੱਡੀਆਂ ਲੱਗ ਗਈਆਂ?
ਆਂਢੀ ਗੁਆਂਢੀ ਦੇ ਮਕਾਨ ਕਹਿਣ ਅਨੁਸਾਰ ਵੀ ਦੋ ਘੰਟੇ ਤੋਂ ਅੱਗ ਲੱਗੀ ਹੋਈ ਸੀ, ਪਰ ਕਿਸੇ ਨੇ ਸੂਚਨਾ ਨਹੀਂ ਦਿੱਤੀ ਸਾਨੂੰ।
ਉਹ ਘਰ ਦੇ ਵਿੱਚ ਕੋਈ ਹੈਗਾ ਸੀਗਾ ਮੌਜੂਦ?
ਨਹੀਂ, ਘਰ ਖਾਲੀ ਸੀਗਾ ਜੀ।
ਤੇ ਘਰ ਦੇ ਸਰ ਮਾਲਿਕ ਕਿੱਥੇ ਗਏ ਹੋਏ ਨੇ?
ਮਾਲਕ ਕੋਈ ਕਹਿੰਦੇ ਚੰਡੀਗੜ੍ਹ ਗਿਆ, ਮੈਂ ਜਿਹੜਾ ਆਂਢੀ ਗੁਆਂਢੀ ਦੱਸ ਰਿਹਾ, ਕੋਈ ਕਹਿੰਦਾ ਫਲਾਣੀ ਜਗ੍ਹਾ ਗਿਆ ਹੋਇਆ, ਬਟ ਉਰੇ ਕਿਰਾਏਦਾਰ ਰਹਿੰਦਾ, ਉਹ ਬਾਹਰ ਖੜਾ ਸੀਗਾ ਜੀ, ਜੋ ਸਾਨੂੰ ਮੌਕੇ 'ਤੇ ਪਤਾ ਲੱਗਾ।
ਕਿੰਨੀਆਂ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ?
ਤੇ ਸਾਡਾ ਇੱਕੋ ਫਾਇਰ ਟੈਂਡਰ ਹੈ, ਅਸੀਂ ਮੌਕੇ 'ਤੇ, ਪਰ ਅਸੀਂ ਦੋ ਫਾਇਰ ਟੈਂਡਰ ਮੰਗਾ ਲਏ ਸੀ, ਬਟ ਸਾਡੇ ਇੱਕ ਫਾਇਰ ਟੈਂਡਰ ਨਾਲ ਹੀ ਕਾਬੂ ਕਰ ਲਿਆ।
ਹੁਣ ਸਰ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ?
ਸੋ ਕੁਛ ਨਹੀਂ, ਅਸੀਂ ਸਿੰਪਲੀ ਇੰਸਪੈਕਸ਼ਨ ਕਰ ਰਹੇ ਹਾਂ ਵੀ ਕਿਉਂ ਹੋਇਆ, ਕਿਉਂਕਿ ਘਰੇਲੂ ਸਿਲੰਡਰ ਹੈ ਤੇ ਘਰ 'ਚ ਨਾਰਮਲ ਸਿਲੰਡਰ ਹੁੰਦੇ ਹੀ ਆ, ਤਾਂ ਦੇਖਦੇ ਹਾਂ ਅਸੀਂ ਇੰਸਪੈ- ਕਿਵੇਂ ਲੱਗ ਸਕਦੀ ਅੱਗ।
ਠੀਕ।